ਸ਼ੋਰਾ ਬੜਾ ਕਾਮਨ ਹੈ, ਹਨਾ, ਘਰਾਂ ਦੇ ਵਿੱਚ। ਇਹਦੀ ਪ੍ਰੋਬਲਮ ਕੀ ਹੈ? ਸੀਮੈਂਟ ਦੀ ਪ੍ਰੋਬਲਮ ਹੈ, ਰੇਤੇ ਦੀ ਪ੍ਰੋਬਲਮ ਹੈ, ਇੱਟ ਦੀ ਪ੍ਰੋਬਲਮ ਹੈ ਜਾਂ ਮੌਸਮ ਦੀ ਪ੍ਰੋਬਲਮ ਹੈ?
ਮੇਜਰ ਪ੍ਰੋਬਲਮ ਇੱਟ ਦੇ ਵਿੱਚ ਹੈ। ਇੱਟ ਦੇ ਵਿੱਚ ਜਦੋਂ ਪਾਣੀ ਲੱਗਦਾ ਹੈ ਤਾਂ ਉਹ ਪ੍ਰੋਬਲਮ ਕ੍ਰੀਏਟ ਕਰ ਦਿੰਦਾ।
ਅੱਛਾ, ਫਿਰ ਡੈਂਪ ਕਿਉਰ ਪ੍ਰਾਈਵੇਟ ਲਿਮਟਿਡ ਕਿੱਦਾਂ ਇਹਦਾ ਹੈਲਪ ਕਰਦਾ ਜੀ?
ਅਸੀਂ ਜੇ ਸ਼ੋਰੇ ਦਾ, ਸਲਾਬੇ ਦਾ ਪੱਕਾ ਹੱਲ ਕਰਦੇ ਹਾਂ ਤਾਂ ਅਸੀਂ ਤੁਹਾਡੇ ਘਰ ਦੀ ਪੇਂਟ ਦੀ, ਵਾਲਪੇਪਰ ਦੀ ਵੀ ਗਾਰੰਟੀ ਦਿੰਦੇ ਹਾਂ।
Very good.
ਇਹ ਇੰਡੀਆ ਦੀ ਬਲਕਿ ਪੂਰੇ ਵਰਲਡ ਦੀ ਪਹਿਲੀ ਕੰਪਨੀ ਹੈ ਜੋ ਇਸ ਚੀਜ਼ ਦਾ ਕਲੇਮਡ ਸਰਟੀਫਿਕੇਟ ਵੀ ਦਿੰਦੀ ਹੈ।
ਕਿਸ ਦਾ ਘਰ ਬਣ ਗਿਆ ਹੋਇਆ ਪਰ ਉਹਦੀ ਛੱਤ ਦੇ ਉੱਪਰ ਪ੍ਰੋਬਲਮ ਆ ਰਹੀ ਹੈ ਕੀ ਉਹਨੂੰ ਫਿਰ ਛੱਤ ਪੂਰੀ ਪੱਟਣੀ ਪਏਗੀ, ਤੋੜਨੀ ਪਏਗੀ, ਕੀ ਕਰਨਾ ਪਏਗਾ?
ਛੱਤ ਪੱਟਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪੋਲੀਯੂਰੀਥੇਨ ਕੈਮੀਕਲ ਹੈ। British bond UVRC chemical ਜਿਹੜਾ ਹੈ, ਉਹ ਤੁਸੀਂ 5 ਲੇਅਰ ਕੋਟ ਦੇ ਵਿੱਚ ਲਗਾ ਕੇ ਉਹਦੀ 10 ਸਾਲ ਦੀ ਗਾਰੰਟੀ ਵੀ ਲੈ ਸਕਦੇ ਹੋ।
ਅੱਛਾ, ਪੰਜਾਬ ਦੇ ਵਿੱਚ ਤਾਂ ਜੀ ਹੜ੍ਹਾਂ ਦੀ ਵੀ ਹੁਣੇ ਹੁਣੇ ਲੋਕਾਂ ਨੇ ਪ੍ਰੋਬਲਮ ਫੇਸ ਕੀਤੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ। ਹੁਣ ਪਾਣੀ ਤਾਂ ਨਿਕਲ ਗਿਆ, ਉਸ ਤੋਂ ਬਾਅਦ ਦੀ ਕਨਸੀਕੁਐਂਸਿਸ ਕੀ ਨੇ? ਪੰਜਾਬ ਦੇ ਘਰਾਂ ਦੇ ਵਿੱਚ ਇੱਕ ਆਮ ਤੌਰ ਤੇ ਪ੍ਰੋਬਲਮ ਦੇਖੀ ਜਾਂਦੀ ਹੈ, ਉਹ ਪ੍ਰੋਬਲਮ ਹੈ ਜੀ ਸਲਾਬਾ। ਜ਼ਿਆਦਾਤਰ ਸੁਣਨ ਚ ਆਇਆ ਹੈ ਕਿ ਕਹਿੰਦੇ ਸਲਾਬੇ ਦਾ ਕੋਈ ਇਲਾਜ ਨਹੀਂ ਹੈ, ਕੋਈ ਹੱਲ ਨਹੀਂ ਹੈ। ਕਿਤੇ ਸੀਪੇਜ, ਲੀਕੇਜ, ਸ਼ੋਰਾ, ਇੱਦਾਂ ਦੀਆਂ ਪ੍ਰੋਬਲਮਸ ਤਾਂ ਆਮ ਤੌਰ ਤੇ ਹੈ। ਪ੍ਰੋਬਲਮਸ ਕਿਉਂ ਹੁੰਦੀਆਂ ਨੇ, ਕੀ ਇਹਦੇ ਰੀਜ਼ਨ ਨੇ, ਕੀ ਉਹਦਾ ਕੋਈ ਸੋਲੂਸ਼ਨ ਹੈਗਾ ਵੀ ਹੈ ਜਾਂ ਨਹੀਂ ਹੈਗਾ? ਲੋਕੀ ਟਰੀਟਮੈਂਟ ਤਾਂ ਬਹੁਤ ਸਾਰੇ ਕਰਵਾਉਂਦੇ ਨੇ, ਕਿਤੇ ਤੋੜ ਫੋੜ ਕਰਕੇ ਟਰੀਟਮੈਂਟ ਕਰਾਉਂਦੇ ਨੇ, ਕਿਤੇ ਬਿਨਾਂ ਤੋੜ ਫੋੜ ਕੀਤੇ ਵੀ ਟਰੀਟਮੈਂਟ ਦੇ ਚੈਲੰਜ ਜਿਹੜੇ ਨੇ ਜਾਂ ਕਲੇਮ ਕੀਤੇ ਜਾਂਦੇ ਨੇ ਕਿ ਹਾਂਜੀ ਅਸੀਂ ਇਹ ਕਰਕੇ ਦਿਖਾਵਾਂਗੇ। ਕਿੰਨੇ ਕੁ ਹੱਦ ਤੱਕ ਇਹ ਚੀਜ਼ਾਂ ਸਾਰੀਆਂ ਪੋਸੀਬਲ ਹੈਗੀਆਂ ਨੇ, ਇਸ ਬਾਰੇ ਅੱਜ ਦੀ ਡਿਸਕਸ਼ਨ ਅਸੀਂ ਕਰਨ ਜਾ ਰਹੇ ਹਾਂ ਇੱਕ ਐਸੇ ਸ਼ਖਸ ਦੇ ਨਾਲ ਜਿਨ੍ਹਾਂ ਨੇ damp cure private limited company start ਕੀਤੀ, ਲੋਕਾਂ ਨੂੰ ਸਲਾਬੇ, ਸ਼ੋਰਾ, ਸੀਪੇਜ, ਲੀਕੇਜ ਇੱਦਾਂ ਦੀਆਂ ਪ੍ਰੋਬਲਮਸ ਤੋਂ ਬਚਾਇਆ। ਸਿਰਫ ਨਾ ਹੀ ਘਰਾਂ ਦੇ ਵਿੱਚ ਬਟ ਇੰਡਸਟਰੀਅਲ ਯੂਨਿਟ ਹੋ ਗਏ, ਫਲੈਟ ਹੋ ਗਏ ਜਾਂ ਕਮਰਸ਼ੀਅਲ ਬਿਲਡਿੰਗਾਂ, ਮਾਲਸ ਵਗੈਰਾ ਹੋ ਗਏ, ਇਹਨਾਂ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ। ਸਵਾਗਤ ਕਰਦੇ ਹਾਂ ਅੱਜ ਦੇ ਮਹਿਮਾਨ ਦਾ, ਜਿਨ੍ਹਾਂ ਦਾ ਨਾਮ ਹੈ ਸਰਦਾਰ Damanjit Singh ji. Sir,
ਸਤਿ ਸ਼੍ਰੀ ਅਕਾਲ ਜੀ। Thank you sir.
Daman ji, ਅੱਜ ਦਾ ਟੌਪਿਕ ਬੜਾ ਡਿਫਰੈਂਟ ਹੈ ਸਾਡਾ, ਹਨਾ? ਜ਼ਿਆਦਾਤਰ ਅਸੀਂ ਕਦੀ ਅੱਜ ਤੱਕ ਇਸ ਟੌਪਿਕ ਦੇ ਉੱਪਰ ਡਿਸਕਸ ਨਹੀਂ ਕੀਤਾ ਕਿ ਬੜੀ ਡਿਫਰੈਂਟ ਇੰਡਸਟਰੀ ਹੈ ਤੇ ਬੜੀ ਪ੍ਰੋਬਲਮ ਲੋਕੀ ਫੇਸ ਕਰਦੇ ਇਸ ਚੀਜ਼ ਨੂੰ ਲੈ ਕੇ। ਅੱਜ ਮੈਂ ਕਹਿੰਦਾ ਕਿ ਘਰ ਘਰ ਦੀ ਪ੍ਰੋਬਲਮ ਹੈ ਜਿਹੜੀ ਇਹ ਸਲਾਬਾ ਹੈਗਾ।
ਬਿਲਕੁਲ।
ਜਿਹਦੇ ਮਰਜ਼ੀ ਘਰ ਚ ਵੜੇ ਹੋ, ਕਿਸੇ ਦੀ ਛੱਤ ਲੀਕ ਕਰਦੀ ਹੈ। ਅੱਛਾ, ਖਾਸ ਕਰਕੇ ਦੇਖਿਆ ਜਾਵੇ ਤੇ ਮਾਨਸੂਨ ਆ ਜਾਵੇ, ਬਾਰਿਸ਼ਾਂ ਦਾ ਸੀਜ਼ਨ ਆ ਜਾਵੇ ਤੇ ਚੰਗੀ ਭਲੀ ਵਧੀਆ ਕਰੋੜਾਂ ਦੀ ਕੋਠੀ ਵਾਲੇ ਨੂੰ ਵੀ ਟੈਨਸ਼ਨ ਪੈ ਜਾਂਦੀ ਹੈ ਕਿ ਪਤਾ ਨਹੀਂ ਕਿੱਥੋਂ ਦੀ ਕਿਹੜੀ ਦੀਵਾਰ ਲੀਕ ਕਰ ਜਾਣੀ ਹੈ ਜਾਂ ਕੀ ਪ੍ਰੋਬਲਮ ਆ ਜਾਣੀ ਹੈ। ਮੇਰਾ ਕੁਐਸਚਨ ਇਹ ਹੈ ਕਿ ਵਾਟਰਪ੍ਰੂਫਿੰਗ ਹੁੰਦੀ ਕੀ ਹੈ?
ਸਰ, ਵਾਟਰਪ੍ਰੂਫਿੰਗ ਦਾ ਮਤਲਬ ਸਿੰਪਲ ਭਾਸ਼ਾ ਦੇ ਵਿੱਚ ਆਪਾਂ ਜੇ ਕਹੀਏ ਤਾਂ ਇੱਕੋ ਚੀਜ਼ ਹੈ, ਕੋਈ ਵੀ ਪ੍ਰੋਡਕਟ ਜਾਂ ਕੋਈ ਵੀ ਕੋਟਿੰਗ ਜਿਹੜੀ ਵਾਟਰ ਦੇ ਅਸਰ ਨੂੰ ਜਾਂ ਵਾਟਰ ਦੇ ਨੁਕਸਾਨ ਤੋਂ ਕਿਸੇ ਚੀਜ਼ ਨੂੰ ਬਚਾਵੇ, ਉਹਨੂੰ ਅਸੀਂ ਆਮ ਭਾਸ਼ਾ 'ਚ ਵਾਟਰਪ੍ਰੂਫਿੰਗ ਕਹਿ ਦਿੰਦੇ ਹਾਂ। ਬਹੁਤ ਸਾਰੇ ਘਰਾਂ ਦੇ ਵਿੱਚ ਇੱਕ ਨਾਮ ਦੇ ਤੌਰ ਤੇ ਵਾਟਰਪ੍ਰੂਫਿੰਗ ਕਰ ਦਿੱਤੀ ਜਾਂਦੀ ਹੈ ਪੇਂਟਰਾਂ ਵੱਲੋਂ, ਠੇਕੇਦਾਰਾਂ ਵੱਲੋਂ ਜਾਂ ਅਨਟ੍ਰੇਨਡ ਕੋਈ ਟੈਕਨੀਸ਼ੀਅਨਸ ਵੱਲੋਂ। ਠੀਕ ਹੈ, ਉਹਦਾ ਹੱਲ ਕੀ ਹੁੰਦਾ ਹੈ? 2 ਸਾਲ ਬਾਅਦ, ਸਾਲ ਬਾਅਦ ਉਹ ਫਿਰ ਉਹ ਪੇਂਟ ਜਿਹੜਾ ਹੈ ਖਰਾਬ ਹੋ ਜਾਂਦਾ।
ਉੱਥੇ ਖੜਾ
ਉਹਦਾ ਪੱਕਾ ਹੱਲ ਤੁਹਾਨੂੰ ਦਿੱਤਾ ਹੀ ਨਹੀਂ ਜਾ ਰਿਹਾ ਅਸਲ 'ਚ। ਪੱਕਾ ਹੱਲ ਵਾਟਰਪ੍ਰੂਫਿੰਗ ਦਾ ਹੈ, ਲੇਕਿਨ ਉਹ ਹੱਲ ਤੁਹਾਡੇ ਕੋਲ ਪਹੁੰਚ ਨਹੀਂ ਰਿਹਾ ਹੈ। ਉਹਦਾ ਸਭ ਤੋਂ ਵੱਡਾ ਕਾਰਨ ਹੈ ਪ੍ਰੋਡਕਟ ਦੀ ਚੁਆਇਸ ਤੇ ਟ੍ਰੇਨਡ ਟੈਕਨੀਸ਼ੀਅਨ ਦਾ ਤੁਹਾਡੇ ਘਰ 'ਚ ਕੰਮ ਕਰਨਾ। ਕੰਮ ਕਰਨ ਤੋਂ ਬਾਅਦ ਤੁਹਾਨੂੰ ਉਹਦੇ ਲਈ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਯੂਜ਼ ਕਰਨੀਆਂ ਚਾਹੀਦੀਆਂ, ਉਹਦੇ ਬਾਰੇ ਦੱਸਣਾ।
ਉਹ ਵੀ ਦੱਸਣਾ। ਅੱਛਾ, ਵਾਟਰਪ੍ਰੂਫਿੰਗ ਜਿਹੜੀ ਹੈ, ਪਹਿਲੇ ਤਾਂ ਮੈਂ ਸਮਝਣਾ ਚਾਹਾਂਗਾ, ਸ਼ੋਰਾ ਬੜਾ ਕਾਮਨ ਹੈ, ਹਨਾ, ਘਰਾਂ ਦੇ ਵਿੱਚ। ਇਹਦੀ ਪ੍ਰੋਬਲਮ ਕੀ ਹੈ? ਸੀਮਟ ਦੀ ਪ੍ਰੋਬਲਮ ਹੈ, ਰੇਤੇ ਦੀ ਪ੍ਰੋਬਲਮ ਹੈ, ਇੱਟ ਦੀ ਪ੍ਰੋਬਲਮ ਹੈ ਜਾਂ ਮੌਸਮ ਦੀ ਪ੍ਰੋਬਲਮ ਹੈ?
ਸਰ, ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਮੌਸਮ ਐਕਸਟ੍ਰੀਮ ਹੀਟ ਔਰ ਐਕਸਟ੍ਰੀਮ ਕੋਲਡ ਦਾ ਮੌਸਮ ਵੀ ਸਾਰਾ। ਜਦੋਂ ਕੋਈ ਘਰ ਬਣਦਾ ਹੈ, ਤਾਂ ਉਹਦੇ ਵਿੱਚ ਜੇ ਉਹ ਇੱਟਾਂ ਭੱਠੇ ਤੋਂ ਲੈ ਕੇ ਆਪਣੇ ਘਰ 'ਚ ਲਗਾਉਂਦੇ ਨੇ, ਜਾਂ ਤਾਂ ਉਹ ਭੱਠੇ ਵਾਲਾ ਨਮਕ ਪਾਏਗਾ, ਜੇ ਨਮਕ ਨਹੀਂ ਪਾਏਗਾ ਤਾਂ ਉਹ ਜਿਹੜੀ ਮਿੱਟੀ ਹੈ ਉਹ ਯੂਰੀਆ ਵਾਲੀ ਯੂਜ਼ ਹੋ ਜਾਂਦੀ ਹੈ। ਇਸ ਕਰਕੇ ਜਿਹੜੀ ਉਹ ਇੱਟ ਲੱਗ ਗਈ ਘਰ 'ਚ, ਉਸ ਤੋਂ ਬਾਅਦ ਉਹਨੇ ਉਹ ਪਲਸਤਰ ਦਾ ਪਾਣੀ ਵੀ ਲੈ ਲਿਆ, ਮੌਸਮ ਦੇ ਵਿੱਚ ਸਰਦੀਆਂ ਦਾ ਪਾਣੀ ਵੀ ਲੈ ਲਿਆ, ਬਰਸਾਤਾਂ ਦਾ ਪਾਣੀ ਵੀ ਲੈ ਲਿਆ। ਹੁਣ ਉਹ ਪਾਣੀ ਨੇ ਗਰਮੀਆਂ ਦੇ ਵਿੱਚ ਜਦੋਂ ਵੈਪੋਰੇਟ ਹੋਣਾ ਹੈ, ਉਸ ਵੈਪੋਰੇਸ਼ਨ ਪ੍ਰੋਸੈਸ ਦੇ ਵਿੱਚ ਉਹ ਨਮਕ ਜਾਂ ਯੂਰੀਆ ਜਿਹੜਾ ਹੈ, ਉਹ ਦੀਵਾਰ ਦੇ ਵਿੱਚੋਂ ਜਦੋਂ ਬਾਹਰ ਨਿਕਲਦਾ ਹੈ, ਤਾਂ ਪੇਂਟ ਇੱਕ ਤਰ੍ਹਾਂ ਦਾ ਕੈਮੀਕਲ ਹੁੰਦਾ ਹੈ। ਜਦੋਂ ਉਹ ਦੋਨੋਂ ਆਪਸ 'ਚ ਰਿਐਕਟ ਕਰ ਜਾਂਦੇ ਆ, ਤਾਂ ਉਹ ਪੇਂਟ ਫਟ ਜਾਂਦਾ ਹੈ, ਜਿਹਨੂੰ ਕਿ ਆਮ ਤੌਰ ਤੇ ਅਸੀਂ ਸ਼ੋਰਾ, ਐਫਲੋਰੋਸੈਂਸ ਜਾਂ ਸਲਾਬਾ ਕਹਿ ਦਿੰਦੇ ਹਾਂ।
Paint ਉਖੜ ਜਾਂਦਾ। ਅੱਛਾ, ਮੇਜਰ ਪ੍ਰੋਬਲਮ ਇੱਟ ਦੇ ਵਿੱਚ ਹੀ ਹੈ?
ਮੇਜਰ ਪ੍ਰੋਬਲਮ ਇੱਟ ਦੇ ਵਿੱਚ ਹੈ। ਇੱਟ ਦੇ ਵਿੱਚ ਜਦੋਂ ਪਾਣੀ ਲੱਗਦਾ ਹੈ, ਤਾਂ ਉਹ ਪ੍ਰੋਬਲਮ ਕ੍ਰੀਏਟ ਕਰ ਦਿੰਦਾ ਹੈ।
ਅੱਛਾ, ਫਿਰ ਡੈਂਪ ਕਿਉਰ ਪ੍ਰਾਈਵੇਟ ਲਿਮਟਿਡ ਕਿੱਦਾਂ ਇਹਦਾ ਹੈਲਪ ਕਰਦਾ ਜੀ? ਕੀ ਸਟੈਪਸ ਨੇ, ਕਿੱਦਾਂ ਤਰੀਕੇ ਨਾਲ ਕੰਮ ਹੁੰਦਾ ਸਾਰਾ?
ਵੈਸੇ ਜਿਵੇਂ ਤੁਸੀਂ ਕਿਹਾ, ਆਮ ਤੌਰ ਤੇ ਕਿਹਾ ਜਾਂਦਾ ਸਲਾਬੇ ਦਾ ਕੋਈ ਹੱਲ ਨਹੀਂ, ਪਰ ਡੈਮ ਕਿਉਰ ਪ੍ਰਾਈਵੇਟ ਲਿਮਟਿਡ ਇਸੇ ਚੀਜ਼ ਦੇ ਉੱਤੇ ਜ਼ੋਰ ਦੇ ਰਹੀ ਹੈ ਅਸੀਂ ਜੇ ਸ਼ੋਰੇ ਦਾ, ਸਲਾਬੇ ਦਾ ਪੱਕਾ ਹੱਲ ਕਰਦੇ ਹਾਂ ਤਾਂ ਅਸੀਂ ਤੁਹਾਡੇ ਘਰ ਦੀ ਪੇਂਟ ਦੀ, ਵਾਲਪੇਪਰ ਦੀ ਵੀ ਗਾਰੰਟੀ ਦਿੰਦੇ ਹਾਂ।
Very good.
ਇਹ ਇੰਡੀਆ ਦੀ, ਬਲਕਿ ਪੂਰੇ ਵਰਲਡ ਦੀ ਪਹਿਲੀ ਕੰਪਨੀ ਹੈ ਜੋ ਇਸ ਚੀਜ਼ ਦਾ ਕਲੇਮਡ ਸਰਟੀਫਿਕੇਟ ਵੀ ਦਿੰਦੀ ਹੈ।
ਅੱਛਾ, ਵੈਰੀ ਗੁੱਡ। ਮਤਲਬ ਜੇ ਤੁਸੀਂ ਕੰਮ ਕਰਵਾ ਲਿਆ ਤੇ ਉਸ ਤੋਂ ਬਾਅਦ ਤੁਹਾਨੂੰ ਸਰਟੀਫਿਕੇਟ ਵੀ ਮਿਲੇਗਾ ਕਿ ਇਹ ਸਾਡਾ ਸਰਟੀਫਾਈਡ ਕੰਮ ਹੈ, ਨਾ ਵਾਲਪੇਪਰ ਖਰਾਬ ਹੋਏਗਾ, ਨਾ ਪੇਂਟ ਖਰਾਬ ਹੋਏਗਾ।
ਹਾਂਜੀ, ਉਹ ਵੀ 10 ਸਾਲ ਲਈ।
Very good.
ਤੁਸੀਂ ਅੱਕ ਕੇ ਪੇਂਟ ਚੇਂਜ ਕਰਾਉਂਗੇ ਕਿ ਰੰਗ ਮੈਲਾ ਹੋ ਗਿਆ, ਚੇਂਜ ਕਰਾ ਲਈਏ। ਸਲਾਬੇ ਨਾਲ, ਸ਼ੋਰੇ ਨਾਲ ਪ੍ਰੋਬਲਮ ਕਰਕੇ ਜੇ ਪੇਂਟ ਖਰਾਬ ਹੋ ਗਿਆ ਤਾਂ ਪੇਂਟ ਦਾ ਖਰਚਾ ਸਾਡੀ ਕੰਪਨੀ ਦੇਗੀ।
ਅੱਛਾ, ਇਦਾਂ ਦੀ ਕਿਹੜੀ ਚੀਜ਼ ਵਰਤਦੇ ਹੋ? ਪ੍ਰੋਡਕਟ ਕੀ ਹੈ ਬੇਸਿਕਲੀ?
ਬੇਸਿਕਲੀ ਪ੍ਰੋਡਕਟ ਬਹੁਤ ਨੇ, ਡਿਫਰੈਂਟ ਡਿਫਰੈਂਟ ਨੇ। ਇਹਦੇ ਵਿੱਚ ਸਭ ਤੋਂ ਜ਼ਰੂਰੀ ਚੀਜ਼ ਹੁੰਦੀ ਹੈ ਕਿਸ ਲੈਵਲ ਦੇ ਉੱਤੇ ਕੰਮ ਕੀਤਾ ਜਾਵੇ, ਕਿੰਨੀਆਂ ਸਟੇਜਸ ਯੂਜ਼ ਕੀਤੀਆਂ ਜਾਣ, ਕਿੰਨੇ ਕੋਟ ਯੂਜ਼ ਕੀਤੇ ਜਾਣ, ਉਹ ਕੋਟ ਦੇ ਉੱਤੇ ਕਿੰਨਾ ਕੈਮੀਕਲ ਐਡ ਕੀਤਾ ਜਾਵੇ। ਬਹੁਤ ਸਾਰੇ ਫੈਕਟਰਸ ਨੇ। ਉਸ ਤੋਂ ਬਾਅਦ ਵਾਟਰਪ੍ਰੂਫਿੰਗ ਤੋਂ ਬਾਅਦ ਕਿਸ ਚੀਜ਼ਾਂ ਦਾ ਧਿਆਨ ਰੱਖਿਆ ਜਾਵੇ, ਇਹ ਸਾਰੀਆਂ ਚੀਜ਼ਾਂ ਮਿਲ ਕੇ ਉਸ ਚੀਜ਼ ਨੂੰ 100% ਲਈ ਸ਼ੋਰਡ ਵਾਟਰਪ੍ਰੂਫ ਬਣਾਉਂਦੀਆਂ।
ਦਮਨ ਜੀ, ਤੁਸੀਂ ਸਟੈਪਸ ਦੀ ਗੱਲ ਕੀਤੀ। ਸਟੈਪਸ ਦਾ ਮਤਲਬ ਹੈ ਕਿ ਜਦੋਂ ਘਰ ਬਣੇਗਾ, ਸ਼ੁਰੂ ਹੋ ਗਿਆ ਉਦੋਂ ਜਾਂ ਬਣਨ ਤੋਂ ਬਾਅਦ ਦਾ ਸਾਰਾ ਪ੍ਰੋਸੈਸ ਹੈ?
ਸਭ ਤੋਂ ਪਹਿਲਾਂ ਜਦੋਂ ਕੋਈ ਵੀ ਬਿਲਡਿੰਗ ਤਿਆਰ ਹੁੰਦੀ ਹੈ ਜੀ, ਸਭ ਤੋਂ ਪਹਿਲਾ ਸਟੈਪ ਆਂਦਾ ਫਾਊਂਡੇਸ਼ਨ ਵਾਟਰਪ੍ਰੂਫਿੰਗ ਦਾ।
ਬਿਲਕੁਲ ਠੀਕ ਹੈ।
ਫਾਊਂਡੇਸ਼ਨ ਵਾਟਰਪ੍ਰੂਫਿੰਗ ਅਸੀਂ ਬਹੁਤ ਅੱਛੀ ਕਰ ਲਈ ਤਾਂ ਆਪਣੀ ਅੱਧੀ ਸਮੱਸਿਆ ਦਾ ਹੱਲ ਹੋ ਜਾਂਦਾ ਹੈ।
ਪਰ ਲੋਕੀ ਤਾਂ ਅੱਜਕੱਲ੍ਹ ਪਲਸਤਰ ਕਰੀ ਜਾਂਦੇ ਨੀਹਾਂ ਦੇ ਉੱਪਰ।
ਉਹ ਸਭ ਤੋਂ ਵੱਡਾ ਮਿੱਥ ਹੈ ਜੀ। ਪਲਸਤਰ ਕਰਨ ਨਾਲ ਸਫਾਈ ਦੇਖਣ ਨੂੰ ਮਿਲਦੀ ਹੈ, ਪਲਸਤਰ ਕਰਨ ਨਾਲ ਹੱਲ ਨਹੀਂ ਹੁੰਦਾ। ਉਹੀ ਪਲਸਤਰ ਦੀ ਕੋਸਟਿੰਗ ਦੇ ਵਿੱਚ ਆਪਾਂ ਜੇ ਉਹਨੂੰ ਵਾਟਰਪ੍ਰੂਫ ਕਰ ਲਈਏ ਤਾਂ ਅਸੀਂ ਉਸ ਚੀਜ਼ ਦੀ ਡਬਲ ਲੇਅਰ ਕੋਟ ਦੀ ਹੀ ਸਿਰਫ 5 ਸਾਲ ਦੀ ਗਾਰੰਟੀ ਦੇ ਸਕਦੇ ਹਾਂ।
ਇਹ ਪਹਿਲਾ ਸਟੈਪ ਹੈ।
ਪਹਿਲਾ ਸਟੈਪ ਹੈ ਜੀ, ਜਿਹੜੀ ਕਿ ਉਸ ਮਿੱਟੀ ਨੂੰ, ਭਰਤ ਦੇ ਪਾਣੀ ਨੂੰ ਉਹਦੇ ਨੀਹਾਂ ਦੇ ਉੱਤੋਂ ਉੱਪਰ ਚੜ੍ਹਨ ਦੀ ਜਿਹੜੀ ਹੈ ਰੋਕਦੀ ਹੈ।
ਉਸ ਤੋਂ ਬਾਅਦ ਫਿਰ?
ਉਸ ਤੋਂ ਬਾਅਦ ਸੈਕਿੰਡ ਸਟੈਪ ਆ ਜਾਂਦਾ ਜੀ, ਆਪਾਂ ਵਾਲਸ ਵਾਟਰਪ੍ਰੂਫ ਕਰਨੀਆਂ। ਜਿਹੜੀਆਂ ਆਮ ਵਾਲਸ ਜਿਹੜੀਆਂ ਹੁੰਦੀਆਂ 5-5 ਫੁੱਟ ਤੱਕ ਹੁੰਦੀਆਂ, ਵਾਸ਼ਰੂਮ ਫੁੱਲ ਹਾਈਟ ਤੱਕ ਵਾਸ਼ਰੂਮ ਵਾਟਰਪ੍ਰੂਫ ਕਰਨੇ ਹੁੰਦੇ ਜੀ। ਥਰਡ ਨੰਬਰ ਤੇ ਬਾਲਕੋਨੀਜ਼ ਵਾਟਰਪ੍ਰੂਫਿੰਗ ਆ ਜਾਂਦੀ ਹੈ ਜੀ। ਫੋਰਥ ਨੰਬਰ ਤੇ ਆਪਣੇ ਜਿਹੜੇ ਫਸਟ ਫਲੋਰ ਦੇ ਵਾਸ਼ਰੂਮਸ ਦੇ ਉਹਨਾਂ ਦਾ ਸਲੈਬ, ਉਹਨਾਂ ਦੀ ਦੀਵਾਰਾਂ ਵਾਟਰਪ੍ਰੂਫ ਆ ਜਾਂਦੀਆਂ ਜੀ। ਲਾਸਟ ਸਟੈਪ ਜਿਹੜਾ ਆਪਣਾ ਉਹ ਛੱਤ ਹੁੰਦਾ ਹੈ, ਟੈਰਸ ਹੁੰਦਾ ਹੈ, ਜਿਹੜਾ ਬਹੁਤ ਹੀ ਮੇਨ ਮੇਜਰ ਕਾਰਨ ਬਣਦਾ ਹੈ ਨੁਕਸਾਨ ਦਾ।
ਆਫ ਕੋਰਸ ਬਾਰਿਸ਼ ਪੈਣੀ ਹੈ, drainage ਆਉਣਾ, ਹਾਂ।
ਜੋ ਅੱਜ ਕੱਲ ਪਿਛਲੇ ਦਿਨਾਂ ਦੇ ਵਿੱਚ ਹੀ ਆਪਾਂ ਪੂਰੇ ਪੰਜਾਬ ਨੇ ਦੇਖ ਲਿਆ ਕਿ ਆਪਾਂ ਉਸ ਲੈਂਟਰ ਨੂੰ ਪਾ ਕੇ, ਫਰਸ਼ ਨੂੰ ਪਾ ਕੇ ਆਪਾਂ ਪੈਸੇ ਬਚਾ ਲਏ, ਲੇਕਿਨ ਆਪਾਂ ਵਾਟਰਪ੍ਰੂਫਿੰਗ ਨਹੀਂ ਕਰਾਈ ਤੇ ਉਹ ਬਰਸਾਤ ਨੇ ਸਾਰੇ ਪੰਜਾਬ ਦੇ ਘਰਾਂ ਦੇ ਵਿੱਚ ਪਾਣੀ ਲਿਆ ਕੇ ਡਾਊਨ ਸੀਲਿੰਗ ਖਰਾਬ ਕਰਤੀ, ਲੋਕਾਂ ਦੀ ਪਰੇਸ਼ਾਨੀਆਂ ਬਹੁਤ ਵਧਾਤੀਆਂ।
ਹੜ੍ਹਾਂ ਦਾ ਟਾਈਮ ਦੇਖ ਲਿਆ। ਅੱਛਾ ਦਮਨ ਜੀ, ਘਰ ਬਣ ਚੁੱਕਾ ਹੋਇਆ ਹੈ।
ਜੀ।
ਪੰਜ ਸਟੈਪ ਤੇ ਸੀਗੇ ਆਪਾਂ। ਜੇ ਮੈਂ ਪੰਜਵੇਂ ਸਟੈਪ ਦੀ ਗੱਲ ਕਰਾਂ ਕਿ ਕਿਸ ਦਾ ਘਰ ਬਣ ਗਿਆ ਹੋਇਆ ਪਰ ਉਹਦੀ ਛੱਤ ਦੇ ਉੱਪਰ ਪ੍ਰੋਬਲਮ ਆ ਰਹੀ ਹੈ, ਕੀ ਉਹਨੂੰ ਫਿਰ ਛੱਤ ਪੂਰੀ ਪੱਟਣੀ ਪਏਗੀ, ਤੋੜਨੀ ਪਏਗੀ, ਕੀ ਕਰਨਾ ਪਏਗਾ?
ਦੇਖੋ, ਉਹਦੇ ਵਿੱਚ ਸਭ ਤੋਂ ਜ਼ਰੂਰੀ ਹੈ ਤੁਹਾਡੇ ਕੋਲ ਟ੍ਰੇਨਡ ਸਿਵਲ ਇੰਜੀਨੀਅਰ ਜਾਂ ਟੈਕਨੀਸ਼ੀਅਨ ਆ ਕੇ ਪਹਿਲਾਂ ਉਹ ਛੱਤ ਨੂੰ ਇਨਸਪੈਕਟ ਕਰੇ, ਪਾਣੀ ਵੜਿਆ ਕਿੱਥੋਂ ਹੈ। ਹਮੇਸ਼ਾ ਆਪਾਂ ਇਹ ਕਹਿ ਦਿੰਦੇ ਆ ਵੀ ਪਾਣੀ ਉਸ ਕੋਨੇ ਦੇ ਵਿੱਚੋਂ ਆਇਆ ਹੈ ਤੇ ਉਸ ਕੋਨੇ ਦੇ ਵਿੱਚੋਂ ਹੀ ਵੜਿਆ ਹੋਏਗਾ, ਐਦਾਂ ਨਹੀਂ ਹੈ। ਪਾਣੀ ਲੈਂਟਰ 'ਚ ਕਿਤੋਂ ਵੀ ਵੜ ਸਕਦਾ ਤੇ ਕਿਤੋਂ ਵੀ ਨਿਕਲ ਸਕਦਾ ਹੈ। ਉਸ ਤੋਂ ਬਾਅਦ ਇਨਸਪੈਕਸ਼ਨ ਕਰਨ ਤੋਂ ਬਾਅਦ ਉਹਦੇ ਪੁਆਇੰਟਸ ਨੋਟ ਹੁੰਦੇ ਆ, ਸਟੈਪ ਨੋਟ ਹੁੰਦੇ ਆ। ਛੱਤ ਪੱਟਣ ਦੀ ਲੋੜ ਨਹੀਂ ਹੈ। ਸਾਡੇ ਕੋਲ ਪੋਲੀਯੂਰੇਥੇਨ ਕੈਮੀਕਲ ਹੈ। ਬ੍ਰਿਟਿਸ਼ ਬੌਂਡ UVRC chemical ਜਿਹੜਾ ਹੈ, ਉਹ ਤੁਸੀਂ 5 ਲੇਅਰ ਕੋਟ ਦੇ ਵਿੱਚ ਲਗਾ ਕੇ ਉਹਦੀ 10 ਸਾਲ ਦੀ ਗਾਰੰਟੀ ਵੀ ਲੈ ਸਕਦੇ ਹੋ।
ਅੱਛਾ, UVRC ਤੋਂ ਮੈਨੂੰ ਸ਼ਾਇਦ ਕੁਝ ਅਲਟਰਾ ਵਾਇਲਟ ਦਾ ਵੀ ਲੱਗਿਆ ਕਿ ਉਹਦਾ ਵੀ ਕੋਈ ਲਿੰਕ ਲੱਗਦਾ।
ਹਾਂਜੀ, ਉਹ ਤੁਹਾਡੇ ਹੀਟ ਰੈਸਿਸਟ ਵੀ ਕਰੇਗਾ, ਵਾਟਰ ਰੈਸਿਸਟ ਵੀ ਕਰੇਗਾ।
ਅੱਛਾ, ਹੀਟ ਰੈਸਿਸਟੈਂਸ ਵੀ ਉਹਦੇ ਵਿੱਚ ਹੀ ਆ ਗਈ ਹੈ ਤੇ ਵਾਟਰ ਰੈਸਿਸਟੈਂਸ ਵੀ ਉਹਦੇ ਵਿੱਚ ਹੀ ਹੈ।
ਦੋਨੋਂ।
ਇਹਦੇ ਵਿੱਚ ਆਪਾਂ ਨੂੰ ਛੱਤ ਪੱਟਣੀ ਨਹੀਂ ਪਏਗੀ, ਉਹਦੇ ਉੱਪਰ ਲੇਪ ਹੋ ਜਾਏਗਾ।
ਉਹਦੇ ਉੱਪਰ ਲੇਪ ਹੋ ਜਾਏਗਾ ਜੀ।
ਤੇ ਕਿੰਨੀ ਕੁ ਦੇਰ ਲੈਂਦਾ ਹੈ, ਕਿੰਨਾ ਟਾਈਮ ਲੱਗ ਜਾਂਦਾ ਹੈ?
ਸਰ, ਅਸੀਂ ਗਾਰੰਟੀਡ ਦਿੰਦੇ ਹਾਂ ਜੀ 10 ਸਾਲ।
10 ਸਾਲ।
ਨਿਕਲ ਜਾਣਗੇ ਜੀ ਬੜੇ ਆਰਾਮ ਨਾਲ। ਤੁਸੀਂ ਸਾਫ਼ ਸਫਾਈ ਕਰਨੀ ਹੈ ਬਸ ਉੱਪਰ।
Very good.
ਕੁਝ ਕਰਨ ਦੀ ਲੋੜ ਨਹੀਂ ਹੈ। ਲੇਕਿਨ ਇਹ ਸਕ੍ਰੈਚ ਰੈਸਿਸਟੈਂਟ ਨਹੀਂ ਹੁੰਦਾ, ਇਸ ਕਰਕੇ ਸਕ੍ਰੈਚਸ ਦਾ ਧਿਆਨ ਰੱਖਣਾ ਪੈਂਦਾ ਬਸ।
ਅੱਛਾ, ਸਭ ਤੋਂ ਜ਼ਿਆਦਾ ਪ੍ਰੋਬਲਮ ਤੁਸੀਂ ਕਿਹੜੇ ਏਰੀਆ 'ਚ ਦੇਖਦੇ ਹੋ ਘਰ ਦੇ ਵਿੱਚ, ਛੱਤ ਤੋਂ ਜਾਂ ਆਮ ਤੌਰ ਤੇ ਜਦੋਂ ਤੁਸੀਂ ਦੇਖਣ ਜਾਂਦੇ ਹੋ ਕਿ ਇਸ ਦਾ ਘਰ ਬਣ ਗਿਆ ਹੋਇਆ ਤਾਂ ਉਹ ਕਹਿੰਦੇ ਜੀ ਲੀਕੇਜ ਦੀ ਪ੍ਰੋਬਲਮ ਹੈ ਸਾਡੇ, ਜਾਂ ਸਾਡੇ ਸ਼ੋਰੇ ਦੀ ਪ੍ਰੋਬਲਮ ਹੈ, ਜਾਂ ਕਹਿ ਲਓ ਕਿ ਸਲਾਬੇ ਦੀ ਪ੍ਰੋਬਲਮ ਹੈ। ਆਮ ਤੌਰ ਤੇ ਕਮਰਿਆਂ ਦੇ ਵਿੱਚ ਦੇਖੀ ਜਾਂਦੀ ਹੈ, ਬਾਥਰੂਮ 'ਚ ਦੇਖੀ ਜਾਂਦੀ ਹੈ, ਕਿਚਨ 'ਚ ਦੇਖੀ ਜਾਂਦੀ ਹੈ ਜਾਂ ਛੱਤ ਵੱਲੋਂ ਦੇਖੀ ਜਾਂਦੀ ਹੈ?
ਬੇਸਿਕਲੀ ਤਾਂ ਜੀ ਅਸੀਂ ਸਭ ਤੋਂ ਜ਼ਿਆਦਾ ਪ੍ਰੋਬਲਮ ਉੱਥੇ ਆਇਡੈਂਟੀਫਾਈ ਕੀਤੀ ਹੈ ਜਿੱਥੇ ਘਰ ਬਣਾਉਣ ਦੇ ਵਿੱਚ, ਉਹਦੀ ਪ੍ਰੋਟੈਕਸ਼ਨ ਕਰਾਉਣ ਦੇ ਵਿੱਚ ਲੋਕਾਂ ਨੇ ਕਮੀ ਛੱਡਤੀ ਜਾਂ ਆਪਣਾ ਬਜਟ ਘੱਟ ਕਰ ਲਿਆ।
ਕਮੀ ਛੱਡਤੀ।
ਅਸੀਂ ਕਲੇਮ ਕਰਦੇ ਹਾਂ ਕਿ ਤੁਸੀਂ ਟੋਟਲ ਆਪਣੇ ਘਰ ਦੀ ਵੈਲਿਊ ਜਿੰਨੀ ਬਣਾਉਣ ਦੇ ਵਿੱਚ ਲਗਾ ਰਹੇ ਹੋ, ਸਿਰਫ ਉਹਦਾ 5% ਜਿਹੜੀ ਉਹਦੀ ਪ੍ਰੋਟੈਕਸ਼ਨ ਵਾਸਤੇ ਲਗਾ ਲੈਂਦੇ ਹੋ, ਤਾਂ ਤੁਹਾਨੂੰ ਸਾਰੀ ਉਮਰ ਦਾ ਖਰਚਾ ਜਿਹੜਾ ਹੈ, ਉਹ ਮੇਨਟੇਨੈਂਸ ਦਾ ਬਹੁਤ ਘਟ ਜਾਂਦਾ ਹੈ। ਤਕਰੀਬਨ ਤਕਰੀਬਨ 1 ਲੱਖ ਰੁਪਇਆ ਮੇਨਟੇਨੈਂਸ ਦਾ ਇੱਕ ਸਾਲ ਦਾ ਖਰਚਾ ਸਲਾਬ ਦੇ ਕਰਕੇ ਪੰਜਾਬ ਦੇ ਵਿੱਚ ਕੋਠਿਆਂ 'ਚ ਆਉਂਦਾ ਹੈ।
ਅੱਛਾ, ਜਿਹੜਾ ਬੰਦਾ ਘਰ ਬਣਾ ਰਿਹਾ ਹੈ ਜਾਂ ਕੋਈ ਬਿਲਡਰ ਦੀ ਗੱਲ ਕਰੀਏ, ਕੰਟਰੈਕਟਰ ਦੀ ਗੱਲ ਕਰੀਏ, ਉਹ ਪਹਿਲੀ ਸਟੇਜ ਤੇ ਹੀ ਸ਼ੁਰੂ ਕਰਨ ਦੇ ਨਾਲ ਹੀ ਤੁਹਾਡੇ ਨਾਲ ਕੰਟੈਕਟ ਕਰੇ ਤਾਂ ਤਾਂ ਫਾਇਦਾ ਉਹਦਾ, ਜਾਂ ਬਣਾ ਕੇ ਵੀ ਬਾਅਦ ਚ ਸੋਲੂਸ਼ਨ ਕਰਨਾ ਫਾਇਦਾ? ਫਾਇਦਾ ਕਿਹਦੇ 'ਚ ਹੈ?
ਫਾਇਦਾ ਸਭ ਤੋਂ ਪਹਿਲਾਂ ਸਟਾਰਟਿੰਗ ਤੋਂ ਸਟੈਪ ਬਾਏ ਸਟੈਪ, ਜਿਵੇਂ ਜਿਵੇਂ ਬਿਲਡਿੰਗ ਦਾ ਸਟਰਕਚਰ ਤਿਆਰ ਹੁੰਦਾ ਹੈ, ਨਾਲ ਦੇ ਨਾਲ ਸਾਡਾ ਕੰਮ ਨਾਲ ਨਾਲ ਚੱਲੀ ਜਾਵੇ। ਅਸੀਂ ਇੱਕ ਹੋਰ ਐਕਸਟਰਾ ਸਰਵਿਸ ਸਟਾਰਟ ਕੀਤੀ ਹੈ, ਖਾਸ ਕਰਕੇ ਬਿਲਡਰਸ ਵਾਸਤੇ, ਆਰਕੀਟੈਕਟਸ ਵਾਸਤੇ। ਜਿਹੜੇ ਚੀਜ਼ ਵਾਸਤੇ ਤੁਸੀਂ ਵਾਟਰਪ੍ਰੂਫ ਵਾਸਤੇ ਸਾਡੇ ਤੋਂ ਸਰਵਿਸ ਲੈ ਰਹੇ ਹੋ, ਉਹਦੀ ਅਸੀਂ ਫੋਰ ਲਾਈਫ ਅਸੀਂ ਕੰਸਲਟੈਂਸੀ ਵੀ ਫ੍ਰੀ ਆਫ ਕੋਸਟ ਦਿੰਦੇ ਆ। ਜਦ ਤੱਕ ਉਹ ਘਰ ਦਾ ਪੇਂਟ ਵੀ ਫਾਈਨਲ ਨਹੀਂ ਨਾ ਹੋ ਜਾਂਦਾ, ਤਦ ਤੱਕ ਸਲਾਬ ਦੇ ਅਗੇਂਸਟ ਆਪਾਂ ਕੀ ਕੀ ਚੀਜ਼ਾਂ ਦਾ ਸਾਵਧਾਨੀ ਯੂਜ਼ ਕਰਨੀ ਹੈ, ਉਹ ਅਸੀਂ ਤੁਹਾਨੂੰ free of cost consultancy service ਦੇਵਾਂਗੇ।
ਅੱਛਾ, ਮੈਂ ਥੋੜਾ ਪ੍ਰੋਸੈਸ ਸਮਝਣਾ ਚਾਹਾਂਗਾ। ਕਿਤੇ ਕਈ ਜਗ੍ਹਾ ਤੇ ਮੈਂ ਦੇਖਿਆ ਕਿ ਲੋਕੀ ਵਾਟਰਪ੍ਰੂਫਿੰਗ ਕਰਦੇ, ਪਿੱਛੇ ਜਾਲੀ ਲਾ ਦਿੰਦੇ ਨੇ ਜਾਂ ਕੁਝ ਨੈਟ ਲੱਗਦੀ ਹੈ, ਕੋਈ ਚੀਜ਼ ਲੱਗਦੀ ਹੈ। ਇਹ ਪ੍ਰੋਸੈਸ ਕੀ ਹੁੰਦਾ ਹੈ?
ਸਰ, ਇਹਦੇ ਵਿੱਚ ਫਾਈਬਰ ਮੈਸ਼ ਲੱਗਦੀ ਹੈ 45 GSM ਦੀ, ਜਿਹਦੇ ਵਿੱਚ 4 ਲੇਅਰ ਕੋਟ ਹੁੰਦੇ ਆ। ਉਹ ਸਭ ਤੋਂ ਬੈਸਟ ਹੈ ਜੀ। ਉਹਦੇ ਵਿੱਚ ਅਸੀਂ ਇੱਟਾਂ ਦੇ ਉੱਤੇ ਹੀ 5-5 ਫੁੱਟ ਤੱਕ 4 layer coat with fibre mesh waterproof ਕਰ ਦਿੰਦੇ ਆ ਜੀ। ਜਿਸ ਤੋਂ ਬਾਅਦ ਉਹਦੇ ਉੱਤੇ ਪਲਸਤਰ ਕਰਵਾ ਲਓ ਤੇ ਉਹ ਚੀਜ਼ ਨੂੰ ਕੋਈ ਨੁਕਸਾਨ ਨਹੀਂ ਹੋਏਗਾ ਜੀ।
ਉਹਦਾ ਕੋਈ ਨੁਕਸਾਨ ਦੁਬਾਰਾ ਤੋਂ ਪ੍ਰੋਬਲਮ ਨਹੀਂ ਆਣੀ ਹੈ?
ਜੀ।
ਠੀਕ ਹੈ। ਅੱਛਾ, ਨਾਰਮਲੀ ਡਰੇਨੇਜ ਪ੍ਰੋਬਲਮ ਇੱਕ ਬੜੀ ਕਾਮਨ ਪ੍ਰੋਬਲਮ ਅੱਜ ਦੀ ਡੇਟ ਦੇ ਵਿੱਚ ਦੇਖੀ ਜਾਂਦੀ ਹੈ, ਹਨਾ? ਚਾਹੇ ਉਹ ਛੱਤ ਤੋਂ ਹੈ, ਰੇਨ ਵਾਟਰ ਡਰੇਨੇਜ ਸਿਸਟਮ ਹੈ ਜਾਂ ਵੈਸੇ ਡਰੇਨੇਜ ਸਿਸਟਮ ਹੈ, ਬੜਾ ਕਾਮਨ ਜਿਹਾ ਦੇਖਿਆ ਜਾ ਰਿਹਾ ਹੈ। ਇਹਦਾ ਕੋਈ ਸੋਲੂਸ਼ਨ ਨਾਲ?
ਇਹਦੇ ਵਿੱਚ ਜੀ ਜਦੋਂ ਘਰ ਬਣਦਾ ਹੈ, ਜਦੋਂ ਛੱਤ ਦਾ ਸਟੈਪ ਆਉਂਦਾ ਹੈ, ਉਹਦੇ ਵਿੱਚ ਜਿੰਨੇ ਵੀ ਲੈਂਟਰ ਤੋਂ ਹੋਲ ਹੋਣੇ ਹੁੰਦੇ ਆ, ਪਲੰਬਰ ਦੇ, ਬਿਜਲੀ ਵਾਲੇ, ਏਸੀ ਹੋਲਸ, ਉਹ ਕਦੀ ਵੀ ਠੇਕੇਦਾਰ ਤੋਂ ਨਹੀਂ ਭਰਵਾਉਣੇ ਚਾਹੀਦੇ, ਭਾਵੇਂ ਉਹ ਜਿੰਨਾ ਮਰਜ਼ੀ ਸਸਤਾ ਕਰ ਰਿਹਾ ਹੋਵੇ, ਜਿੰਨਾ ਮਰਜ਼ੀ ਉਹ ਗਾਰੰਟੀ ਦੇ ਰਿਹਾ ਹੋਵੇ ਕਿ ਪਾਣੀ ਨਹੀਂ ਆਏਗਾ, ਕਦੀ ਵੀ ਨਹੀਂ ਕਰਨੇ।
ਅੱਛਾ, ਕੰਪੈਰੀਜ਼ਨ ਕਿੱਦਾਂ ਕਰੇ ਅਗਲਾ ਕਿ ਡੈਂਪ ਕਿਉਰ ਪ੍ਰਾਈਵੇਟ ਲਿਮਟਿਡ ਤੋਂ ਕੰਮ ਕਰਾਉਣਾ ਹੈ ਜਾਂ ਕਿਸੇ ਨਾਰਮਲ ਠੇਕੇਦਾਰ ਨੂੰ ਜਾਂ ਆਮ ਮਿਸਤਰੀ ਮਜ਼ਦੂਰ ਨੂੰ ਫੜ ਕੇ ਉਹਨੂੰ ਸਮਾਨ ਬਾਜ਼ਾਰੋਂ ਲਿਆ ਕੇ ਦੇਤਾ ਤੇ ਉਹਨੂੰ ਕਹਤਾ ਭਾਈ ਇਹਦਾ ਪੋਚਾ ਮਾਰ ਦਿਓ, ਠੀਕ ਹੋ ਜਾਏਗਾ?
ਸਰ, ਡੈਂਪ ਕਿਉਰ ਦੀ ਜੇ ਗੱਲ ਕਰੀਏ, ਜੇ ਤੁਸੀਂ ਕੰਪੈਰੀਜ਼ਨ ਦੀ ਗੱਲ ਕਰੋ ਤਾਂ ਆਮ ਠੇਕੇਦਾਰ ਨਾਲ, ਜੋ ਆਮ ਤੌਰ ਤੇ ਲੇਬਰ ਵਾਲੇ ਵਾਟਰਪ੍ਰੂਫਿੰਗ ਕਰ ਰਹੇ ਨੇ, ਉਹਨਾਂ ਨਾਲ ਤਾਂ ਸਾਡਾ ਕੋਈ ਕੰਪੈਰੀਜ਼ਨ ਹੈ ਹੀ ਨਹੀਂ ਹੈ, ਕਿਉਂਕਿ ਨਾ ਤਾਂ ਉਹ ਟ੍ਰੇਨਡ ਨੇ, ਨਾ ਉਹਨਾਂ ਨੂੰ ਕੈਮੀਕਲ ਦੀ ਕੋਈ ਕੰਪਨੀ ਕੋਈ ਉਹਨਾਂ ਨੂੰ ਟ੍ਰੇਨਿੰਗ ਦੇ ਰਹੀ ਹੈ, ਨਾ ਹੀ ਉਹ ਤੁਹਾਨੂੰ ਕੰਪਨੀ ਦੇ ਵੱਲੋਂ ਆ ਰਿਹਾ ਸਰਟੀਫਿਕੇਟ, ਗਾਰੰਟੀ ਸਰਟੀਫਿਕੇਟ ਤੁਹਾਨੂੰ ਦਿੰਦੇ ਨੇ। ਉਹ ਸਿਰਫ ਕੰਮ ਕਰਦੇ ਨੇ, ਪੇਮੈਂਟ ਲੈ ਜਾਂਦੇ ਨੇ। ਬਾਅਦ ਚੋਂ ਅਸੀਂ ਜੋ ਪੰਜਾਬ ਦੇ ਵਿੱਚ ਹਾਲਾਤ ਦੇਖੇ ਨੇ, ਜਿੰਨੀ ਵੀ ਪ੍ਰੋਬਲਮ ਆਈ ਹੈ, ਕੋਈ ਵੀ ਠੇਕੇਦਾਰ, ਕੋਈ ਵੀ ਲੇਬਰ ਵਾਲਾ ਬੰਦਾ ਨਾਲ ਨਹੀਂ ਖੜਿਆ। ਉਹ ਸਾਰੀ ਦਿੱਕਤ ਸਾਨੂੰ ਦੇਖਣੀ ਪਈ, ਸਾਨੂੰ ਗਾਈਡ ਕਰਨਾ ਪਿਆ, ਚੀਜ਼ ਉਹਦੇ ਵਿੱਚ ਉਹਦਾ ਹੱਲ ਕਰਨਾ ਪਿਆ।
ਅੱਛਾ, ਪੰਜਾਬ ਦੇ ਵਿੱਚ ਤਾਂ ਜੀ ਹੜ੍ਹਾਂ ਦੀ ਵੀ ਹੁਣੇ ਹੁਣੇ ਲੋਕਾਂ ਨੇ ਪ੍ਰੋਬਲਮ ਫੇਸ ਕੀਤੀ ਹੈ, ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ।
ਜੀ।
ਉਹ ਹੁਣ ਪਾਣੀ ਤਾਂ ਨਿਕਲ ਗਿਆ, ਉਸ ਤੋਂ ਬਾਅਦ ਦੀ ਕਨਸੀਕੁਐਂਸਿਸ ਕੀ ਨੇ?
ਹੁਣ ਇਹ ਹੈ ਜੀ, ਪਾਣੀ ਇੱਕ ਵਾਰੀ ਵੜ ਗਿਆ, ਉਹਨੇ ਵੈਪੋਰੇਟ ਤਾਂ ਹੋਣਾ ਹੀ ਹੈ ਜੀ।
ਹੋਣਾ ਹੈ।
ਉਹ ਜਦੋਂ ਵੈਪੋਰੇਟ ਹੋਏਗਾ, ਜੇ ਉਹ ਨਮਕ ਲੱਗਾ ਹੋਏਗਾ ਇੱਟ ਨੂੰ ਜਾਂ ਯੂਰੀਆ ਵਾਲੀ ਮਿੱਟੀ ਦੀ ਇੱਟ ਬਣੀ ਹੋਏਗੀ, ਤਾਂ ਉਹ ਜਿਹੜਾ ਸ਼ੋਰਾ ਤੇ ਐਫਲੂਐਂਸ ਆਏਗੀ ਹੀ ਆਏਗੀ।
ਛੱਡੇਗਾ ਹੀ ਛੱਡੇਗਾ।
ਉਹਦਾ ਪੱਕਾ ਹੱਲ ਤਾਂ ਇੱਕੋ ਹੀ ਹੈ ਜੀ, ਉਹਦਾ ਪਲਸਤਰ ਉਤਰਵਾ ਕੇ ਵਾਟਰਪ੍ਰੂਫਿੰਗ ਕੀਤੀ ਜਾਵੇ।
ਅੱਛਾ, ਕਿਸ ਤਰ੍ਹਾਂ ਦੇ ਪ੍ਰੋਜੈਕਟਾਂ ਦੇ ਉੱਪਰ ਤੁਸੀਂ ਜ਼ਿਆਦਾ ਕੰਮ ਕਰਦੇ ਹੋ? ਫਲੈਟਸ ਦੇ ਉੱਪਰ ਜ਼ਿਆਦਾ ਕੰਮ ਕਰਦੇ ਹੋ ਤੁਸੀਂ, ਸੁਸਾਇਟੀਜ਼ ਦੇ ਵਿੱਚ ਜ਼ਿਆਦਾ ਕੰਮ ਕਰਦੇ ਹੋ? ਅੱਛਾ, ਫਲੈਟ ਦੀ ਗੱਲ ਤੋਂ ਯਾਦ ਆਇਆ, ਫਲੈਟ ਵਾਲਾ ਬੰਦਾ ਜਿਹੜਾ ਰਹਿ ਰਿਹਾ ਹੈ, ਜੇ ਉਹਦੇ ਘਰ ਲੀਕੇਜ ਸੀਪੇਜ ਆ ਜਾਏ ਤਾਂ ਉਹ ਇਕੱਲਾ ਪਰੇਸ਼ਾਨ ਨਹੀਂ ਹੈ।
ਉਹਦੇ ਉੱਪਰਲਾ ਵੀ, ਉਹਦੇ ਥੱਲੇ ਵਾਲਾ ਵੀ ਪਰੇਸ਼ਾਨ ਹੈ ਜੀ।
ਉੱਪਰਲਾ ਪਰੇਸ਼ਾਨ ਤਾਂ ਉਹਦਾ ਥੱਲੇ ਵਾਲਾ ਵੀ ਪਰੇਸ਼ਾਨ।
ਬਿਲਕੁਲ ਜੀ, ਬਿਲਕੁਲ।
ਆਂਢੀ ਗੁਆਂਢੀ ਸਾਰੇ ਪਰੇਸ਼ਾਨ ਹੋ ਜਾਂਦੇ ਨੇ।
ਇਹਦੇ ਵਿੱਚ ਜੇ ਆਪਾਂ ਰੈਜ਼ੀਡੈਂਸ਼ੀਅਲ ਦੀ ਗੱਲ ਕਰੀਏ ਤਾਂ ਪੰਜ ਸਟੈਪ ਮੈਂ ਤੁਹਾਨੂੰ ਦੱਸੇ। ਫਲੈਟ ਦੀ ਗੱਲ ਕਰੀਏ ਤਾਂ ਉਹ ਫਾਊਂਡੇਸ਼ਨ ਵਾਲਾ ਸਟੈਪ ਸਿਰਫ ਮਾਈਨਸ ਹੋਏਗਾ, ਉਹ ਬਾਕੀ ਸਟੈਪ ਸਾਰੇ ਫੋਲੋ ਅਪ ਕੀਤੇ ਜਾਣਗੇ। ਜੇ ਇੰਡਸਟਰੀ ਦੀ ਗੱਲ ਕਰੀਏ ਤਾਂ ਉਹਦਾ ਜਿਹੜਾ ਆਫਿਸ ਬਲੋਕ ਹੈ, ਵਾਸ਼ਰੂਮ ਬਲੋਕ ਹੈ, ਉਹਦੇ ਤੇ ਇਹ ਚੀਜ਼ਾਂ ਦਾ ਧਿਆਨ ਰੱਖਣਾ ਪਏਗਾ।
ਜ਼ਿਆਦਾ ਕੰਮ ਕਰਨਾ ਪਏਗਾ।
ਜਿਹੜਾ ਕਮਰਸ਼ੀਅਲ ਹੈ, ਉਹਨੂੰ ਇਹ ਸਭ ਤੋਂ ਜ਼ਿਆਦਾ ਧਿਆਨ ਰੱਖਣਾ ਪਏਗਾ, ਕਿਉਂਕਿ ਉਹਦੀ ਬਿਲਡਿੰਗ ਜਿਹੜੀ ਹੈ ਔਨ ਸਟੇਕ ਹੋ ਜਾਂਦੀ ਹੈ ਪਾਣੀ ਦੇ ਆਉਣ ਨਾਲ। ਉਹਦੀ ਜਿਹੜਾ ਉਹਦੇ ਅੰਦਰ ਮਟੀਰੀਅਲ ਪਿਆ, ਸਟੋਰ ਪਿਆ, ਮਾਲ ਪਿਆ, ਉਹਦੇ ਸਾਰੇ ਤੇ ਔਨ ਸਟੇਕ ਰਿਸਕ ਆ ਜਾਂਦਾ।
ਮਾਲ ਵਾਲਿਆਂ ਨੂੰ, ਹਾਂ, ਮਾਲ ਵਾਲਿਆਂ ਨੂੰ ਤਾਂ ਬੜੀ ਵੱਡੀ ਪ੍ਰੋਬਲਮ ਹੈ ਇਸ ਚੀਜ਼ ਦੀ।
ਬਹੁਤ ਜ਼ਿਆਦਾ ਪ੍ਰੋਬਲਮ ਆਈ ਵੀ ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਵਾਟਰਪ੍ਰੂਫਿੰਗ ਦੇ ਵਿੱਚ ਕਮੀ ਛੱਡੀ ਸੀ, ਜਿੱਥੇ ਜਿੱਥੇ ਕਮੀ ਸੀ, ਉਹ ਸਾਰੀ ਜਗ੍ਹਾ ਅਸੀਂ ਆਪਾਂ ਵਾਟਰਪ੍ਰੂਫਿੰਗ ਹੁਣ ਗਰੰਟੀ ਦੇ ਨਾਲ ਕਰ ਰਹੇ ਹਾਂ।
ਕਮੀ ਛੱਡੀ ਹੈ। ਅੱਛਾ, ਇਹਦਾ ਟਾਈਮ ਕੰਜ਼ਿਊਮਿੰਗ ਕਿੰਨਾ ਕੁ ਹੈਗਾ? ਕਿਸੇ ਨੇ ਕੋਈ ਕਰਵਾਉਣਾ ਹੈ, 100, 200, 150 ਗਜ ਦਾ ਘਰ ਹੈਗਾ, ਕਿੰਨਾ ਟਾਈਮ ਲੱਗ ਜਾਂਦਾ ਹੈ ਸਾਰੇ ਕੰਮ ਕਰਨ ਨੂੰ ਜੇ ਕਿਸੇ ਨੇ ਕਰਵਾਉਣਾ ਹੋਵੇ ਤਾਂ?
ਸਰ, ਜੇ ਤਾਂ ਨਵੀਂ ਕੋਠੀ ਸਟਾਰਟ ਹੋਈ ਹੈ ਜੀ, ਫਿਰ ਉਹਦੇ ਵਿੱਚ ਹਰ ਇੱਕ ਲੈਵਲ ਤੇ ਸਾਡੀ ਲੋੜ ਪੈਂਦੀ ਹੈ, ਜਿਵੇਂ ਜਿਵੇਂ ਜੀ।
ਸਟੈਪ ਬਾਈ ਸਟੈਪ, ਫਿਰ ਤਾਂ ਬੰਦਿਆਂ ਬੰਦੇ ਹੀ ਹੋ ਜਾਣਾ।
ਤੇ ਜੇ ਘਰ ਬਣ ਚੁੱਕਾ ਹੋਇਆ ਹੈ, ਉਹਨਾਂ ਨੇ ਛੱਤ ਦੀ ਵਾਟਰਪ੍ਰੂਫਿੰਗ ਕਰਵਾਉਣੀ ਹੈ ਹੁਣ ਬਿਨਾਂ ਭੰਨੇ, ਬਿਨਾਂ ਤੋੜੇ, ਤਾਂ ਉਹਨੂੰ 3 ਤੋਂ 4 ਦਿਨ 'ਚ ਕੰਮ ਹੋ ਜਾਂਦਾ ਜੀ।
3-4 ਦਿਨ ਦਾ ਪ੍ਰੋਸੈਸ ਹੈਗਾ। ਮਹਿੰਗਾ ਬਹੁਤ ਪੈਂਦਾ ਹੈ?
ਇਹ ਸੋਚਣ ਵਾਲੀ ਗੱਲ ਹੈ ਜੀ, ਮਹਿੰਗਾ ਅਸਲ 'ਚ ਨਹੀਂ ਹੈ।
ਨਹੀਂ ਹੈ।
ਉਹਦੀ ਟੋਟਲ ਕੋਸਟ ਆਫ ਜੇ ਪ੍ਰੋਜੈਕਟ ਦੇਖੀਏ ਆਪਾਂ, ਉਹ ਛੱਤ ਦੇ ਥੱਲੇ ਡਾਊਨ ਸੀਲਿੰਗ ਜਿਹੜੀ ਹੈ 100 ਰੁਪਏ ਸਕੁਅਰ ਫੁੱਟ ਦੇ ਵਿੱਚ ਹੁੰਦੀ ਹੈ ਮਿਨੀਮਮ। ਹੁਣ ਜੇ ਉਹਦੀ ਕੋਸਟ ਤੋਂ ਉਹਦੇ ਨਾਲ ਵਾਟਰਪ੍ਰੂਫਿੰਗ ਦੀ ਕੰਪੈਰੀਜ਼ਨ ਕੀਤਾ ਜਾਵੇ ਤਾਂ ਸਿਰਫ 10%, ਉਹ ਵੀ ਬਹੁਤ ਜ਼ਿਆਦਾ ਕਰਕੇ।
ਅੱਛਾ, ਕਿਸ ਤਰ੍ਹਾਂ ਦੇ ਵੱਡੇ ਪ੍ਰੋਜੈਕਟਾਂ ਦੇ ਉੱਪਰ ਤੁਸੀਂ ਕੰਮ ਕਰਦੇ ਹੋ?
ਮਾਲਸ ਦੇ ਵਿੱਚ ਕੰਮ ਕਰਦੇ ਆ ਜੀ, ਇੰਡਸਟਰੀਜ਼ ਦੇ ਵਿੱਚ ਕੰਮ ਕਰਦੇ ਆ ਜੀ।
ਅੱਛਾ, ਤੇ ਜਿਹੜਾ ਹਾਊਸਿੰਗ ਵਾਲੇ ਜਿਹੜੇ ਬਣਾਉਣ ਵਾਲੇ, ਪ੍ਰੋਜੈਕਟ ਬਣਾਉਣ ਵਾਲੇ ਨੇ, ਤੁਹਾਨੂੰ ਨਹੀਂ ਲੱਗਦਾ ਕਿ ਉਹਨਾਂ ਨੂੰ ਇਸ ਚੀਜ਼ ਦੀ ਜ਼ਿਆਦਾ ਲੋੜ ਹੈ? ਅੱਜ ਕੱਲ੍ਹ ਲੁਧਿਆਣੇ ਸ਼ਹਿਰ ਦੇ ਵਿੱਚ ਵੀ ਬਹੁਤ ਜ਼ਿਆਦਾ ਹਾਊਸਿੰਗ ਪ੍ਰੋਜੈਕਟਸ ਤੁਹਾਡੇ ਬਹੁਤ ਸਾਰੇ
ਜਿਸ ਤਰ੍ਹਾਂ ਹਾਊਸਿੰਗ ਪ੍ਰੋਜੈਕਟ ਆ ਗਏ ਨੇ ਜੀ ਲੁਧਿਆਣੇ ਦੇ ਵਿੱਚ, ਸ਼ਹਿਰ ਦੇ ਵਿੱਚ, ਤਾਂ ਬਹੁਤ ਮੇਜਰ ਲੋੜ ਹੈ ਜੀ। ਔਰ ਇੱਕ ਪਰਚੇਸ ਕਰਨ ਵਾਲੇ ਬੰਦੇ ਨੂੰ ਵੀ ਇਸ ਚੀਜ਼ ਦਾ ਸਰਟੀਫਿਕੇਟ ਦੇਖਣਾ ਚਾਹੀਦਾ, ਉਹਦੀ ਫਾਈਲ ਦੇ ਵਿੱਚ ਕਿਸ ਕੰਪਨੀ ਦਾ ਸਰਟੀਫਿਕੇਟ ਲੱਗਾ ਹੈ ਔਰ ਕਿੰਨੀ ਉਹਦੇ ਵਿੱਚ ਗਾਰੰਟੀ ਦਿੱਤੀ ਹੋਈ ਹੈ, ਤਾਂ ਉਹ ਜਿਹੜਾ ਬਣਾਉਣ ਵਾਲਾ ਹੈ, ਉਹ ਵੇਚ ਕੇ ਇੱਕ ਵਾਰੀ ਨਿਕਲ ਜਾਏਗਾ, ਬਾਅਦ ਚੋਂ 5 ਸਾਲ, 10 ਸਾਲ ਬਾਅਦ ਜਿਹੜੀ ਪ੍ਰੋਬਲਮ ਆਣੀ ਹੈ, ਉਹ ਕਿਹਨੇ ਹੈਂਡਲ ਕਰਨੀ ਹੈ, ਉਹ ਸਰਟੀਫਿਕੇਟ ਦੇ ਵਿੱਚ ਮੈਂਸ਼ਨ ਕੀਤਾ ਹੋਣਾ ਚਾਹੀਦਾ।
ਅੱਛਾ, ਕਦੀ ਕੋਈ ਇਸ ਤਰ੍ਹਾਂ ਵੀ ਹੋਇਆ ਕਿ ਬਹੁਤ ਵੱਡੀ ਪ੍ਰੋਬਲਮ ਸੀਗੀ, ਤੁਹਾਨੂੰ ਲੱਗਿਆ ਕਿ ਇਹ ਸੋਲਵ ਨਹੀਂ ਹੋਣੀ, ਪਰ ਫਿਰ ਵੀ ਤੁਸੀਂ ਮਿਹਨਤ ਕੀਤੀ, ਸਾਰਾ ਕੁਝ ਪ੍ਰੋਬਲਮ ਜਿਹੜੀ ਉਹ ਸੋਲਵ ਹੋ ਗਈ, ਕੁਛ ਇੱਦਾਂ ਲੱਗਿਆ?
ਹਾਂਜੀ, ਅਸੀਂ ਇੱਕ ਛੱਤ ਦਾ ਕੰਮ ਕੀਤਾ ਸੀਗਾ। ਛੱਤ 10,000 ਸਕੁਅਰ ਫੁੱਟ ਦੀ ਛੱਤ ਸੀਗੀ ਜੀ, ਤੇ ਉਹਦੇ ਵਿੱਚ ਅਸੀਂ ਕਾਫੀ ਸਕਸੈਸਫੁਲੀ ਅਸੀਂ ਕੰਮ ਕਰਕੇ ਉਹਦਾ ਵਾਟਰ ਫਲੱਡ ਟੈਸਟ ਕਰਵਾ ਕੇ ਅਸੀਂ ਉਹਨਾਂ ਨੂੰ ਦਿੱਤਾ। ਅਸੀਂ ਕੰਮ ਉਹਨੂੰ ਪੂਰਾ ਸਕਸੈਸ ਕਰਕੇ ਦਿੱਤੀ ਵਾਟਰਪ੍ਰੂਫ।
ਬਿਲਕੁਲ ਠੀਕ ਹੈ। ਇਸ ਬਾਰੇ ਜ਼ਿਆਦਾਤਰ ਲੋਕਾਂ ਨੂੰ ਕੀ ਜਾਣਕਾਰੀ ਹੋਣੀ ਚਾਹੀਦੀ ਹੈ? ਆਮ ਇਨਸਾਨ ਨੂੰ ਜਾਣਕਾਰੀ ਨਹੀਂ ਹੁੰਦੀ। ਉਹ ਲੋਕਾਂ ਨੂੰ ਤੁਸੀਂ ਟਿਪਸ ਦਿਓ ਜਾਣ ਤੋਂ ਪਹਿਲੇ ਵੀ ਕਿਹੜੀ ਇੱਦਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦਾ ਉਹ ਧਿਆਨ ਰੱਖਣ ਜਦੋਂ ਵਾਟਰਪ੍ਰੂਫਿੰਗ ਕਰਾਉਣ।
ਸਭ ਤੋਂ ਪਹਿਲੀ ਗੱਲ ਜੀ, ਵਾਟਰਪ੍ਰੂਫਿੰਗ ਕਰ ਕੌਣ ਰਿਹਾ ਤੁਹਾਡੇ, ਕਿਸ ਤਰ੍ਹਾਂ ਦਾ ਪ੍ਰੋਡਕਟ ਲੱਗ ਰਿਹਾ ਤੁਹਾਡੇ, ਔਰ ਉਸ ਪ੍ਰੋਡਕਟ ਦੇ ਲੱਗਣ ਤੋਂ ਬਾਅਦ ਤੁਹਾਨੂੰ ਕੌਣ ਗਾਰੰਟੀ, ਕਿਸ ਬ੍ਰਾਂਡ ਦੀ ਗਾਰੰਟੀ ਦੇ ਰਿਹਾ ਹੈ, ਔਰ ਉਸ ਤੋਂ ਬਾਅਦ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਕੌਣ ਫੇਸ ਕਰੇਗਾ, ਐਪਲੀਕੇਟਰ ਜਾਂ ਕੰਪਨੀ। ਇਸ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਹੈ। ਪਹਿਲੇ ਵਿੱਚ ਜਿਹੜਾ ਟੈਕਨੀਸ਼ੀਅਨ ਹੈ, ਉਹ ਕਿਸੇ ਕੰਪਨੀ ਦਾ ਸੈਲਰੀਡ EMPLOYEE ਹੋਣਾ ਚਾਹੀਦਾ। ਜਿਹੜਾ ਪ੍ਰੋਡਕਟ ਹੈ, ਉਹ ISI ਹੋਣਾ ਚਾਹੀਦਾ। ਜਿਹੜੀ ਆਫਟਰ ਸਰਵਿਸਿਜ਼ ਦਾ ਪ੍ਰੋਪਰ ਤੁਹਾਨੂੰ ਬਿੱਲ ਲੈਣਾ ਚਾਹੀਦਾ ਹੈ, ਪ੍ਰੋਪਰ ਸਰਟੀਫਿਕੇਟ ਤੁਹਾਨੂੰ ਮਿਲਣਾ ਚਾਹੀਦਾ ਹੈ। ਜਿਵੇਂ ਕਿ ਅਸੀਂ ਬ੍ਰਿਟਿਸ਼ ਬੌਂਡ ਦਾ ਰਿਟਨ ਸਰਟੀਫਿਕੇਟ ਦਿੰਦੇ ਹਾਂ ਹਰ ਕਸਟਮਰ ਨੂੰ। ਤੇ ਉਸ ਤੋਂ ਬਾਅਦ ਅਗਰ ਤੁਹਾਨੂੰ ਵਾਟਰਪ੍ਰੂਫਿੰਗ ਕਰਨ ਤੋਂ ਬਾਅਦ ਕਿਸੇ ਨੇ ਛੈਣੀ ਹਥੌੜਾ ਮਾਰਤਾ ਹੈ, ਕਿਸੇ ਨੇ ਕੋਈ ਅਲਟਰੇਸ਼ਨ ਕਰਤੀ ਹੈ, ਤਾਂ ਉਹਦੀ ਜਾਣਕਾਰੀ ਸਭ ਤੋਂ ਪਹਿਲਾਂ ਵਾਟਰਪ੍ਰੂਫਿੰਗ ਕੰਪਨੀ ਨੂੰ ਦੇ ਦੇਣੀ ਚਾਹੀਦੀ ਹੈ, ਤਾਂ ਕਿ ਬਾਅਦ ਦੇ ਕਨਸੀਕੁਐਂਸਸ ਤੋਂ ਬਚਿਆ ਜਾ ਸਕੇ।
ਬਿਲਕੁਲ ਸਹੀ ਹੈ, ਬਿਲਕੁਲ ਸਹੀ ਹੈ। ਅੱਛਾ ਦਮਨ ਜੀ, ਟਿਪਸ ਦੀ ਤਾਂ ਗੱਲ ਹੋ ਗਈ ਹੈ ਨਾ, ਕਾਸਟ ਦੀ ਵੀ ਗੱਲ ਹੋ ਗਈ, ਅਨਪ੍ਰੋਫੈਸ਼ਨਲਿਜ਼ਮ ਕਿੰਨਾ ਕੁ ਤੰਗ ਕਰਦਾ ਲੋਕਾਂ ਨੂੰ ਇਸ ਇੰਡਸਟਰੀ ਦੇ ਵਿੱਚ?
ਬੇਸਿਕਲੀ ਅਸੀਂ ਜੋ ਇੰਡਸਟਰੀ ਦਾ ਦੇਖਿਆ ਜੀ, ਵੱਡੀ ਵੱਡੀ ਕੰਪਨੀਆਂ ਤੋਂ ਲੋਕੀ ਜੌਬ ਛੱਡ ਕੇ ਆਪਣਾ ਪ੍ਰਾਈਵੇਟ ਕੰਮ ਸ਼ੁਰੂ ਕਰ ਲੈਂਦੇ ਆ। ਸਾਡੇ ਤੋਂ ਵੀ ਕਈ ਕੀਤਾ। ਉਸ ਚੀਜ਼ ਤੋਂ ਬਚਣ ਦੀ ਕਾਫੀ ਲੋੜ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਨੀਡ ਹੁੰਦੀ ਹੈ ਪੈਸੇ ਦੀ। ਜੋ ਕੋਸਟ ਪ੍ਰੋਡਕਟ ਦੀ ਆਂਦੀ ਹੈ, ਉਹੀ ਉਹ ਕੋਸਟ ਤੁਹਾਨੂੰ ਦੇ ਦਿੰਦੇ ਆ ਕਿ ਅਸੀਂ ਇੰਨੇ ਵਿੱਚ ਹੀ ਕੰਮ ਕਰ ਦਿਆਂਗੇ। ਉਹ ਸਭ ਤੋਂ ਜ਼ਿਆਦਾ ਰਿਸਕ ਵਾਲਾ ਫੈਕਟਰ ਹੁੰਦਾ ਹੈ, ਕਿਉਂਕਿ ਜਿੰਨੇ ਕੋਸਟ ਦਾ ਪ੍ਰੋਡਕਟ ਆਂਦਾ ਹੈ, ਓਨੇ ਹੀ ਕੋਸਟ ਲੇਬਰ ਵੀ ਐਡ ਹੋਣੀ ਹੈ, ਫਿਰ ਜਾ ਕੇ ਉਹ ਤੁਹਾਨੂੰ ਕੋਸਟ ਦਿੱਤੀ ਜਾਣੀ
ਤਾਂ ਕਿਤੇ ਨਾ ਕਿਤੇ ਤਾਂ ਜਿਹੜਾ ਤੇਲ ਆ, ਤਿਲਾਂ ਚੋਂ ਹੀ ਨਿਕਲਣਾ।
ਹਾਂਜੀ, ਬਿਲਕੁਲ। ਉਹ ਕੋਸਟ ਜਿਹੜੀ ਉਹਨਾਂ ਨੇ ਮਾਈਨਸ ਕਰਨੀ ਹੈ, ਉਹ ਪ੍ਰੋਡਕਟ ਦੀ ਕੁਆਲਿਟੀ ਚੋਂ ਮਾਈਨਸ ਕਰ ਦੇਣੀ ਹੈ।
ਹਾਂ, ਅਨਡਾਊਟਡਲੀ। ਜਿਹੜੇ ਆਮ ਤੌਰ ਤੇ ਅਸੀਂ ਦੇਖਿਆ ਕਿ ਲੋਕੀ ਜੌਬ ਛੱਡ ਕੇ ਆਪਣਾ ਬਿਜ਼ਨਸ ਸਟਾਰਟ ਕਰ ਲਿਆ ਜਾਂ ਛੋਟੇ ਲੈਵਲ ਤੇ ਸਟਾਰਟ ਕਰ ਲਿਆ ਜਾਂ ਕਸਟਮਰ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਕਿ ਘੱਟ ਰੇਟਾਂ ਤੇ ਕੰਮ ਕਰਵਾ ਲਈਏ, ਉੱਥੇ ਅਨਪ੍ਰੋਫੈਸ਼ਨਲਿਜ਼ਮ ਜਿਹੜਾ।
ਬਿਲਕੁਲ, ਨਾ ਹੀ ਉਹਨਾਂ ਦਾ ਕੋਈ ਆਫਿਸ ਹੁੰਦਾ ਹੈ, ਨਾ ਹੀ ਉਹਨਾਂ ਦਾ ਕੋਈ ਲਿਮਟਿਡ ਕੰਪਨੀ ਹੁੰਦੀ ਹੈ ਜੀ, ਨਾ ਕੋਈ ਪਤਾ ਟਿਕਾਣਾ।
ਨਾ ਕੋਈ ਪਤਾ ਠਿਕਾਣਾ।
ਦਿਹਾੜੀ ਵਾਲੇ ਲੇਬਰ ਤੋਂ ਜਾ ਕੇ ਉੱਥੋਂ ਕੰਮ ਕਰਵਾ ਲੈਂਦੇ ਆ ਜੀ। ਫਿਰ ਉਹ ਦਿੱਕਤ ਜਿਹੜੀ ਹੈ, ਪਰੇਸ਼ਾਨੀ ਜਿਹੜੀ ਹੈ,
ਉਹ ਆਣੀ ਆਣੀ ਹੈ।
ਲਾਸਟ ਟੂ ਲਾਸਟ ਕਸਟਮਰ ਦੇ ਸਿਰ ਤੇ ਪੈਂਦੀ ਹੈ।
ਹਾਂ, ਕਿਉਂਕਿ ਉਹਨਾਂ ਕੋਲ ਐਂਡ ਯੂਜ਼ਰ ਵਾਸਤੇ ਕੋਈ ਸੋਲੂਸ਼ਨ ਨਹੀਂ ਹੈ।
ਬਿਲਕੁਲ ਜੀ, ਉਹਨਾਂ ਨੇ ਤਾਂ ਸਿਰਫ ਇਹ ਹੈ ਕਿ ਅੱਜ ਕੰਮ ਸਸਤਾ ਕਰਨ ਦੇ ਚੱਕਰ ਦੇ ਵਿੱਚ ਕਸਟਮਰ ਨੂੰ ਕਹਿ ਦੇਣਾ ਵੀ ਅਸੀਂ ਤੁਹਾਡਾ ਇਸ ਰੇਟ ਤੇ ਕੰਮ ਕਰ ਦਿਆਂਗੇ, ਪਰ ਓਨੀ ਕੋਸਟਿੰਗ ਦਾ ਪ੍ਰੋਡਕਟ ਵੀ ਨਹੀਂ ਆਂਦਾ।
ਵਾਟਰਪ੍ਰੂਫਿੰਗ ਦੇ ਨਾਲ ਨਾਲ ਤੁਸੀਂ ਹੋਰ ਵੀ ਬਹੁਤ ਸਾਰੇ ਪ੍ਰੋਜੈਕਟਸ ਦੇ ਉੱਪਰ ਕੰਮ ਕਰਦੇ ਹੋ ਜਿਹੜੇ ਇਨਫਰਾਸਟ੍ਰਕਚਰ ਤੇ ਕੰਸਟਰਕਸ਼ਨ ਨਾਲ ਰਿਲੇਟਡ ਨੇ। ਉਹ ਅਸੀਂ ਆਪਦੇ ਅਗਲੇ ਪੋਡਕਾਸਟ ਦੇ ਵਿੱਚ ਤੁਹਾਨੂੰ ਇੱਕ ਵਾਰੀ ਦੁਬਾਰਾ ਤੋਂ ਇਨਵਾਈਟ ਕਰਾਂਗੇ ਤੇ ਉਹਦੇ 'ਚ ਅਸੀਂ ਡਿਸਕਸ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਪ੍ਰੋਬਲਮਸ ਲੋਕੀ ਹੋਰ ਫੇਸ ਕਰਦੇ ਨੇ ਤੇ ਉਹਦਾ ਸੋਲੂਸ਼ਨ ਕੀ ਹੈ।
ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ।
Thank you sir, thank you.
ਤੋ ਦੋਸਤੋ, ਇਹ ਸੀ ਅੱਜ ਸਾਡੇ ਨਾਲ ਦਮਨਜੀਤ ਸਿੰਘ ਡੈਮ ਕਿਉਰ ਪ੍ਰਾਈਵੇਟ ਲਿਮਟਿਡ ਤੋਂ। ਬਹੁਤ ਵਧੀਆ ਕੰਮ ਕਰ ਰਹੇ ਨੇ। ਲੁਧਿਆਣੇ ਸ਼ਹਿਰ ਦੇ ਵਿੱਚ ਇੱਕ ਚੰਗਾ ਨਾਮ ਕਮਾਇਆ ਇਹਨਾਂ ਨੇ। ਪੰਜਾਬ ਦੇ ਹੋਰ ਵੀ ਸ਼ਹਿਰਾਂ ਦੇ ਵਿੱਚ, ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ, ਮੋਗਾ, ਕਈ ਸ਼ਹਿਰਾਂ ਦੇ ਵਿੱਚ ਇਹਨਾਂ ਦੇ ਪ੍ਰੋਜੈਕਟਸ ਚੱਲਦੇ ਨੇ। ਉਹ ਸਾਰੇ ਪ੍ਰੋਜੈਕਟਸ ਦੇ ਵਿੱਚ ਜ਼ਿਆਦਾਤਰ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਕਿ ਜਦੋਂ ਤੁਸੀਂ ਘਰ ਬਣਾ ਰਹੇ ਹੋ ਜਾਂ ਕੋਈ ਕਮਰਸ਼ੀਅਲ ਬਿਲਡਿੰਗ ਤਿਆਰ ਕਰ ਰਹੇ ਹੋ ਜਾਂ ਮਾਲ ਤਿਆਰ ਕਰ ਰਹੇ ਹੋ, ਸਲਾਬੇ ਤੋਂ ਆਪਣੀ ਬਿਲਡਿੰਗ ਨੂੰ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਨਹੀਂ ਤਾਂ ਸਲਾਬਾ ਤੁਹਾਡੀ ਬਿਲਡਿੰਗ ਨੂੰ ਖਤਮ ਕਰ ਦਿੰਦਾ ਹੈ। ਅਸੀਂ ਬਹੁਤ ਧੰਨਵਾਦੀ ਹਾਂ ਇਹਨਾਂ ਦੇ, ਕਿਉਂਕਿ ਇਹਨਾਂ ਨੇ ਕਈ ਹਜ਼ਾਰਾਂ, ਇਨਕਲੂਡਿੰਗ ਮੇਰਾ ਆਪਣਾ ਘਰ ਵੀ, ਇਹਨਾਂ ਨੇ ਹੀ ਸਾਰਾ ਕੁਝ ਸੈਟਲ ਕਰਵਾਇਆ ਉਹ ਸਾਰੀਆਂ ਚੀਜ਼ਾਂ ਦੇ ਵਿੱਚ। ਤੇ we are thankful to him and we are thankful to you too, ਜਿਹੜੇ ਤੁਸੀਂ ਵਾਚ ਕਰਦੇ ਹੋ ਸਾਡੇ ਪ੍ਰੋਗਰਾਮ ਨੂੰ Discussion Diaries, ਆਪਣਾ ਬਿਗੁਲ ਯਹਾਂ ਬਜਾਏਂ। ਬਹੁਤ ਬਹੁਤ ਧੰਨਵਾਦ। Thank you very much, thank you, love you all, bye bye, take care.